ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਕਾਠਗੜ੍ਹ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ police ਨੇ ਪਿੰਡ ਚਾਹਲ ਦੇ Norwood School 'ਚ ਚੋਰੀ ਹੋਏ ਸਰੀਏ ਸਮੇਤ ਦੋ ਆਰੋਪੀਆਂ ਨੂੰ ਸਰੀਏ ਸਮੇਤ ਕਾਬੂ ਕੀਤਾ ਤੇ ਇੱਕ ਮੌਕੇ ਤੋਂ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਏਐਸਆਈ ਰਾਮਸ਼ਾਹ ਤੇ ਏਐਸਆਈ ਪ੍ਰੇਮਚੰਦ ਨੇ ਦੱਸਿਆ ਕਿ ਅੱਜ Norwood School ਚਾਹਲ ਦੇ ਸਿਕਿਉਰਿਟੀ ਗਾਰਡ ਵੱਲੋਂ ਥਾਣਾ ਕਾਠਗੜ੍ਹ ਵਿਖੇ ਇੱਕ ਦਰਖਾਸਤ ਦਿੱਤੀ ਸੀ। ਇਹ ਦਰਖਾਸਤ ਬਾਈ ਨੇਮ ਦਰਜ ਕਰਵਾਈ ਗਈ ਸੀ। ਉਹਨਾਂ ਦੇ ਸਕੂਲ ਵਿੱਚ 1 ਕੁਇੰਟਲ ਕਰੀਬ ਸਰੀਆ ਜਿਹੜਾ ਆ ਉਹ ਚੋਰੀ ਹੋਇਆ ਸੀ। ਇਸ ਸੰਬੰਧੀ ਕਾਠਗੜ੍ਹ police ਨੂੰ ਸਕੂਲ ਦੇ ਗਾਰਡ ਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਜਦੋਂ ਉਹ ਰਾਤ ਨੂੰ ਸਕੂਲ ਦੇ ਪਿਛਲੇ ਪਾਸੇ ਗੇੜਾ ਲਾਉਣ ਗਿਆ ਤਾਂ ਉੱਥੇ ਪੁਰਾਣਾ ਪਿਆ ਸਰੀਆ ਚੋਰੀ ਹੋ ਚੁੱਕਿਆ ਸੀ, ਜਿਸ ਦੇ ਬਿਆਨਾਂ ਦੇ ਆਧਾਰ ਤੇ ਕਾਠਗੜ੍ਹ police ਨੇ ਮਾਮਲਾ ਦਰਜ ਕਰ ਲਿਆ ਸੀ। ਤੇ ਇਸ ਪੂਰੇ ਘਟਨਾਕ੍ਰਮ ਤੇ ਇੱਕਦਮ ਕਾਰਵਾਈ ਕਰਦੇ ਹੋਏ ਥਾਣਾ ਕਾਠਗੜ੍ਹ ਦੇ ਏਐਸਆਈ ਰਾਮਸ਼ਾਹ ਤੇ ਏਐਸਆਈ ਪ੍ਰੇਮਚੰਦ ਨੇ ਆਪਣੀ police ਟੀਮ ਨੂੰ ਨਾਲ ਲੈ ਕੇ ਬਰੀਕੀ ਨਾਲ ਛਾਨਬੀਨ ਸ਼ੁਰੂ ਕਰ ਦਿੱਤੀ, ਜਿਸ ਦੌਰਾਨ police ਨੂੰ ਖਾਸ ਮੁਖਬਰ ਨੇ ਇਤਲਾਹ ਦਿੱਤੀ ਕਿ ਜਗਾੜੂ ਰੇਹੜੇ ਤੇ ਸਰੀਏ ਨੂੰ ਲੈ ਕੇ ਅਣਪਛਾਤੇ ਵਿਅਕਤੀ ਜਾ ਰਹੇ ਹਨ। ਇਸ ਸੂਚਨਾ ਨੂੰ ਮਿਲਦਿਆਂ ਹੀ ਥਾਣਾ ਕਾਠਗੜ੍ਹ ਦੇ police ਨੇ ਸਰੀਏ ਸਮੇਤ ਇਹਨਾਂ ਤਿੰਨ ਆਰੋਪੀਆਂ ਨੂੰ ਦੇਖਿਆ। police ਨੇ ਇੱਕਦਮ ਕਾਰਵਾਈ ਕਰਦੇ ਹੋਏ ਦੋ ਆਰੋਪੀਆਂ ਨੂੰ ਜਗਾੜੂ ਰੇਹੜੇ ਸਮੇਤ ਕਾਬੂ ਕਰ ਲਿਆ ਤੇ ਇੱਕ ਆਰੋਪੀ ਮੌਕੇ ਤੋਂ ਫਰਾਰ ਹੋ ਗਿਆ ਤੇ ਫਿਰ ਏਐਸਆਈ ਪ੍ਰੇਮਚੰਦ ਅਤੇ ਏਐਸਆਈ ਰਾਮਸ਼ਾਹ ਇਹਨਾਂ ਨੂੰ ਥਾਣੇ ਲੈ ਕੇ ਆ ਗਏ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਜਿਹੜੇ ਦੋ ਆਰੋਪੀ ਨੇ, ਉਹਨਾਂ ਵਿੱਚੋਂ ਇੱਕ ਦਾ ਨਾਮ ਗਗਨਦੀਪ ਸਿੰਘ ਹੈ, ਦੂਜੇ ਦਾ ਨਾਮ ਪ੍ਰਭੂ ਹੈ। ਤੀਸਰਾ ਸਾਥੀ ਜੋ ਮੌਕੇ ਤੇ ਫਰਾਰ ਹੈ, ਉਸ ਦਾ ਨਾਮ ਦੀਪਾ ਦੱਸਿਆ ਜਾ ਰਿਹਾ ਹੈ। police ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ ਤੇ ਫਰਾਰ ਹੋਏ ਆਰੋਪੀ ਦੀ ਭਾਲ ਲਈ ਛਾਪੇਮਾਰੀ ਵੀ ਸ਼ੁਰੂ ਕਰ ਦਿੱਤੀ ਹੈ। ਦਿਖਾਣੀ ਮੌਕੇ ਦੀ ਪੂਰੀ ਰਿਪੋਰਟ।
ਜਿਹੜੇ ਅੱਜ ਚੋਰੀ ਦਾ ਸਮਾਨ ਫੜਿਆ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਫੜਿਆ ਤੇ ਕਿੱਥੋਂ ਫੜਿਆ?
ਹਾਂਜੀ, ਅਸੀਂ ਗਸ਼ਤ ਦੇ ਸੰਬੰਧ 'ਚ ਬੱਸ ਅੱਡਾ ਕਾਠਗੜ੍ਹ ਮੌਜੂਦ ਸੀ ਅਤੇ ਇੱਕ Norwood School ਦਾ ਸਿਕਿਉਰਿਟੀ ਗਾਰਡ ਸਤਨਾਮ, ਅਤੇ ਉਹਨੇ ਸਾਡੇ ਕੋਲ ਆ ਕੇ ਆਪਣਾ ਬਿਆਨ ਦਰਜ ਕਰਾਇਆ ਕਿ ਸਾਡੇ ਸਕੂਲ ਨਾ 1 ਕੁਇੰਟਲ ਲੋਹਾ ਚੋਰੀ ਹੋਇਆ ਅਤੇ ਤਿੰਨ ਬੰਦਿਆਂ ਨੇ ਬਾਈ ਨੇਮ ਉਹਨਾਂ ਦਾ ਨਾਮ ਲਿਖਾਏ ਅਤੇ ਉਹ ਅਸੀਂ ਬਿਆਨ ਲਿਖ ਕੇ ਉਹਨਾਂ ਦਾ ਪਰਚਾ ਦਰਜ ਕਰਤਾ ਸੀ। ਉਸ ਤੋਂ ਬਾਅਦ ਅਸੀਂ ਫਿਰ ਮੌਕੇ 'ਤੇ ਜਾ ਕੇ ਬੂਹਾ ਦੇਖਿਆ, ਉਹ ਨਕਸ਼ਾ ਬਣਾਇਆ, ਸਭ ਕੁਛ ਕਰਕੇ ਨਾ ਉਸ ਤੋਂ ਬਾਅਦ ਅਸੀਂ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ ਅਤੇ ਫਿਰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਦੋਸ਼ੀ ਤਿੰਨੇ ਜਿਹੜੇ ਆ ਵੀ ਮੋਟਰਸਾਈਕਲ ਰੇਹੜੀ 'ਤੇ ਵੀ ਜਿਹੜਾ ਚੋਰੀ ਕੀਤਾ ਲੋਹਾ ਉਹ ਲੈ ਕੇ ਆਪਣੇ ਕਮਾਲਪੁਰ ਸਾਈਡ ਨੂੰ ਜਾ ਰਹੇ ਆ, ਕਮਾਲਪੁਰ ਮੇਨ GT road ਨੂੰ, ਅਤੇ ਜੇਕਰ ਰੋਕ ਕਰ ਉਹਨਾਂ ਨੂੰ ਚੈੱਕ ਕੀਤਾ ਜਾਵੇ ਤਾਂ ਬਰਾਮਦ ਹੋ ਸਕਦਾ। ਫਿਰ ਅਸੀਂ ਯਕਦਮ ਜਾ ਕੇ ਉਹਨਾਂ ਨੂੰ ਰੋਕਿਆ, ਜਿਨ੍ਹਾਂ 'ਚੋਂ ਇੱਕ ਵਿਅਕਤੀ ਮੌਕੇ 'ਤੇ ਭੱਜ ਗਿਆ ਅਤੇ ਜਿਹੜਾ ਭੱਜਿਆ ਗਿਆ, ਉਹਦੇ ਬਾਅਦ 'ਚ ਜਿਹੜੇ ਫੜੇ ਗਏ ਦੋਸ਼ੀ, ਉਹਨਾਂ ਨੇ ਦੱਸਿਆ ਵੀ ਉਹਦਾ ਨਾਂ ਦੀਪਾ ਸਨ of ਪਾਲੀ ਵਾਸੀ ਚਾਹਲ, ਅਤੇ ਜਿਹੜੇ ਦੋ ਦੋਸ਼ੀ ਆ ਮੌਕੇ 'ਤੇ ਗ੍ਰਿਫਤਾਰ ਕੀਤੇ ਆ।
ਕੀ ਉਹਦਾ ਕੀ ਨਾਂ ਜਿਹੜਾ ਭੱਜਿਆ ਜੀ?
ਇੱਕ ਦਾ ਨਾਮ ਹੈ ਗਗਨਦੀਪ ਸਿੰਘ ਸਨ of Santokh Singh ਵਾਸੀ ਚਾਹਲ ਅਤੇ ਦੂਜੇ ਦਾ ਨਾਮ ਹੈ ਸ਼ੁਕਰੀਆ ਵਾਸੀ ਪ੍ਰਭੂ ਸ਼ੁਕਰੀਆ ਸਨ of ਪ੍ਰਭੂ, ਵਾਸੀ ਰੈਲ ਮਾਜਰਾ, ਹਾਲ ਵਾਸੀ ਭਰਥਲਾ। ਅਤੇ ਇਹਨਾਂ ਨੂੰ ਜਿਹੜੇ ਚੈੱਕ ਆਪਣੇ ਇਹਨਾਂ ਕੋਲੋਂ ਜਿਹੜਾ 1 ਕੁਇੰਟਲ ਲੋਹਾ ਬਰਾਮਦ ਕੀਤਾ।
ਇਹ ਜਿਹੜਾ ਲੋਹਾ ਇਹਨਾਂ ਨੇ ਕਾਹਤੇ ਲੱਦਿਆ ਸੀਗਾ ਜੀ?
ਉਹ ਮੋਟਰਸਾਈਕਲ ਰੇਹੜੀ 'ਤੇ ਲੱਦਿਆ ਸੀ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਹੈ, ਕੱਲ੍ਹ ਨੂੰ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਅਤੇ ਜਿਹੜਾ ਦੋਸ਼ੀ ਭੱਜਿਆ ਅਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਾਕੀ ਜੋ ਵੀ ਹੈ ਇਹਨਾਂ ਕੋਲੋਂ ਪੁੱਛਗਿੱਛ ਹੋਰ ਜਾਰੀ ਹੈ।
ਧੰਨਵਾਦ।